ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਪਿਛਲੇ ਕਾਫੀ ਲੰਬੇ ਸਮੇਂ ਤੋਂ, ਲਗਭਗ 2-3 ਮਹੀਨਿਆਂ ਤੋਂ ਪੰਜਾਬ ਦੇ ਖਾਸ ਕਰਕੇ ਸਰਹੱਦੀ ਇਲਾਕਿਆਂ ਦੇ ਵਿੱਚ ਹੜ੍ਹਾਂ ਨੇ ਤਬਾਹੀ ਲਿਆਂਦੀ। ਉਸ ਤੋਂ ਬਾਅਦ ਹੌਲੀ-ਹੌਲੀ ਪਾਣੀ ਦੀ ਵਾਪਸੀ ਹੋਈ, ਬਾਰਿਸ਼ਾਂ ਘਟੀਆਂ, ਮੌਨਸੂਨ ਦੀ ਵਾਪਸੀ ਹੋਈ ਤੇ ਲੋਕ ਆਪਣੇ ਘਰਾਂ ਨੂੰ ਵਾਪਸ ਹੋਏ, ਜ਼ਿੰਦਗੀ ਆਮ ਵਾਂਗ ਚੱਲਣ ਲੱਗੀ। ਪਰ ਪਿਛਲੇ ਲਗਭਗ 3 ਤੋਂ 4 ਦਿਨ ਤੋਂ ਮੁੜ ਬਰਸਾਤ ਸ਼ੁਰੂ ਹੋਈ। ਪੰਜਾਬ ਦੇ, Himachal ਦੇ, Jammu Kashmir, ਉੱਤਰਾਖੰਡ, Haryana, ਇਹਨਾਂ ਤੋਂ ਇਲਾਵਾ ਹੋਰ ਬਹੁਤੇ ਇਲਾਕਿਆਂ ਦੇ ਵਿੱਚ ਤੇਜ਼ ਤੇ ਕਈ ਥਾਂ ਤੇ ਘੱਟ ਬਾਰਿਸ਼ ਜਿਹੜੀ ਸ਼ੁਰੂ ਹੋ ਗਈ ਹੈ। ਪੰਜਾਬ ਦੇ ਸਰਹੱਦੀ ਇਲਾਕਿਆਂ 'ਚ ਮੁੜ ਤੋਂ ਸਤਲੁਜ, ਰਾਵੀ, ਬਿਆਸ, ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਆਇਆ, ਦਰਿਆਵਾਂ 'ਚ ਪਾਣੀ ਆਇਆ ਤੇ ਉਹ ਪਾਣੀ ਕਈ ਇਲਾਕਿਆਂ 'ਚ ਮੁੜ ਤੋਂ ਖੇਤਾਂ 'ਚ ਵੜਨਾ ਸ਼ੁਰੂ ਹੋ ਗਿਆ। ਇਸ ਦੇ ਨਾਲ ਕੱਲਾ ਪਾਣੀ ਖੇਤਾਂ 'ਚ ਵੜਨ ਦੀ ਗੱਲ ਨਹੀਂ, ਜਿਹੜੀ ਫਸਲ ਮੰਡੀਆਂ 'ਚ ਪਈ ਉਹ ਵੀ ਖਰਾਬ ਹੋਈ ਤੇ ਜਿਹੜੀ ਫਸਲ ਅਜੇ ਕੱਚੀ ਸੀ ਉਹ ਫਸਲ ਵੀ ਖੇਤਾਂ 'ਚ ਪਈ ਖਰਾਬ ਹੋਣੀ ਸ਼ੁਰੂ ਹੋ ਗਈ ਹੈ। ਸੋ ਕੁਝ ਲੋਕ ਇਸ ਨੂੰ ਲੈ ਕੇ ਸਰਕਾਰਾਂ ਤੇ ਵੀ ਸਵਾਲ ਉਠਾ ਰਹੇ ਆ। ਕਿਉਂ? ਕਿਉਂਕਿ ਹੜ੍ਹਾਂ ਦੀ ਵਾਪਸੀ ਹੋਈ ਪਰ ਲੋਕਾਂ ਨੂੰ ਮੁਆਵਜ਼ਾ ਅਜੇ ਲੇਟ ਮਿਲ ਰਿਹਾ। ਬਹੁਤੇ ਪਿੰਡਾਂ ਦੇ ਵਿੱਚ ਅਜੇ ਤੱਕ ਸਰਵੇ ਚੱਲ ਰਿਹਾ। ਸੋ ਇਹ ਵੀ ਕਿ ਸਰਕਾਰਾਂ ਨੇ ਮੁਆਵਜ਼ਾ ਸਮੇਂ ਸਿਰ ਨਹੀਂ ਦਿੱਤਾ। ਸੋ ਇੱਕ ਰਿਪੋਰਟ, ਜਿਹੜੇ ਕੁਝ ਲੋਕ ਲਾਈਵ ਹੋਏ ਆਪਣੇ ਖੇਤਾਂ 'ਚ, ਉਹਨਾਂ ਨੇ ਆਪਣੇ ਖੇਤਾਂ ਦੇ ਤਾਜ਼ਾ ਹਾਲਾਤ ਦੱਸੇ। ਸੋ ਇੱਕ ਰਿਪੋਰਟ ਦੇਖਦੇ ਹਾਂ ਕਿ ਉਹ ਤਾਜ਼ਾ ਹਾਲਾਤ ਉਹਨਾਂ ਪਿੰਡਾਂ ਦੇ, ਇਸ ਟਾਈਮ ਜਿਹੜਾ ਪਾਣੀ ਦਰਿਆਵਾਂ ਦਾ ਖੇਤਾਂ ਨੂੰ ਜਾ ਰਿਹਾ ਹੁਣ ਤਾਜ਼ਾ, ਤਾਂ ਉਹ ਕੀ ਹਾਲਾਤ ਕੀ ਹੈ।
ਬੰਡਾਲਾ ਪਿੰਡ ਦੇ ਕੋਲ ਜੋ ਸਤਲੁਜ ਵਹਿੰਦਾ, ਸੋ ਸਤਲੁਜ ਦੇ ਵਿੱਚ ਪਾਣੀ ਅੱਜ ਫੇਰ ਵੱਧ ਚੁੱਕਿਆ ਹੈ। ਪਾਣੀ ਦੇ ਵਹਾਅ ਨੇ ਦੁਬਾਰੇ ਜ਼ਮੀਨਾਂ ਫੇਰ ਭਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਦੁਬਾਰਾ ਜਿਹੜੇ ਬੰਨ ਬੰਨੇ ਸੀ ਉਹ ਦੁਬਾਰਾ ਫੇਰ ਟੁੱਟ ਚੁੱਕੇ ਨੇ। ਇੱਕ ਆਸ ਸੀ ਕਿ ਕਣਕ ਬੀਜ ਲੈਣਗੇ ਇਹ ਲੋਕ, ਇਹਨਾਂ ਦੀ ਕਣਕ ਆਪਾਂ ਬੀਜ ਕੇ ਦੇਣੀ ਆ ਸੰਸਥਾ ਨੇ, ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਨੇ, ਪਰ ਉਹ ਆਸ ਵੀ ਮੈਨੂੰ ਲੱਗਦਾ ਇੱਕ ਖਤਮ ਹੁੰਦੀ ਜਾਪਦੀ ਹੈ ਕਿ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ ਜੇ ਆਹੀ ਹਾਲਾਤ ਰਹੇ। ਤੁਸੀਂ ਆਹ ਸਾਹਮਣੇ ਪਾਣੀ ਵਗਦਾ ਦੇਖ ਰਹੇ ਹੋ, ਮੇਰੇ ਖੜੇ ਖੜੇ ਆਹ 5-7 ਕਿੱਲੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਭਰ ਗਏ। ਉਹ ਬੰਨ ਦੇ ਪਰਲੇ ਪਾਸੇ ਦਰਿਆ ਹੈ, ਪਰ ਦਰਿਆ ਨੇ ਦੁਬਾਰਾ ਫੇਰ ਇੰਨੀ ਤੇਜ਼ੀ ਫੜ ਲਈ ਹੈ ਕਿ ਜਿਹੜੀਆਂ ਜ਼ਮੀਨਾਂ ਬਿਲਕੁਲ ਸੁੱਕ ਗਈਆਂ ਸੀ, ਜਿਹੜੀਆਂ ਜ਼ਮੀਨਾਂ ਵਾਹੁਣਯੋਗ ਹੋ ਗਈਆਂ ਸੀ, ਉਹਨਾਂ ਦੇ ਵਿੱਚ ਦੁਬਾਰਾ ਫੇਰ ਬੜੀ ਤੇਜ਼ੀ ਦੇ ਨਾਲ ਅੱਜ 6 ਅਕਤੂਬਰ ਹੋ ਗਈ ਹੈ ਸੰਗਤ ਜੀ। 6 ਅਕਤੂਬਰ ਨੂੰ ਫੇਰ ਦੁਬਾਰਾ ਪਾਣੀ ਸਤਲੁਜ ਦੇ ਵਿੱਚ ਚੜ ਗਿਆ। ਇਹਨਾਂ ਲੋਕਾਂ ਨੂੰ ਇੱਕ ਆਸ ਬੱਝੀ ਸੀ ਕਿ ਸ਼ਾਇਦ ਸਾਲੋਂ ਸਾਡੀਆਂ ਜਿਹੜੀਆਂ ਝੋਨੇ ਨੇ, ਜੀਰੀਆਂ ਨੇ, ਉਹ ਖਰਾਬ ਹੋ ਗਈਆਂ ਪਾਣੀ ਦੇ ਨਾਲ, ਸ਼ਾਇਦ ਅਸੀਂ ਆਪਣੀਆਂ ਜਿਹੜੀਆਂ ਕਣਕਾਂ ਨੇ ਉਹ ਬੀਜ ਪਾਵਾਂਗੇ, ਪਰ ਮੈਨੂੰ ਨਹੀਂ ਲੱਗਦਾ ਅੱਜ 6 ਅਕਤੂਬਰ ਹੋ ਗਈ, ਮੈਨੂੰ ਨਹੀਂ ਲੱਗਦਾ ਕਿ ਜੇ ਆਹੀ ਹਾਲਾਤ ਬਣੇ ਰਹੇ, ਸਰਕਾਰ ਸੁੱਤੀ ਰਹੀ, ਸਰਕਾਰ ਨੇ ਕੋਈ ਬੰਨਾਂ ਦਾ ਇੰਤਜ਼ਾਮ ਨਾ ਕੀਤਾ, ਮੈਨੂੰ ਨਹੀਂ ਲੱਗਦਾ ਇਹ ਵਿਚਾਰੇ ਲੋਕ ਆਪਣੀਆਂ ਕਣਕਾਂ ਬੀਜ ਸਕਣਗੇ। ਆਹ ਦੇਖ ਸਕਦੇ ਹੋ, ਮੇਰੇ ਖੜੇ ਖੜੀ 5-7 ਕਿੱਲੇ ਮਿੰਟਾਂ ਦੇ ਵਿੱਚ ਹੀ ਸੰਗਤ ਜੀ ਭਰ ਚੁੱਕੇ ਨੇ। ਸ਼ੇਅਰ ਕਰੀ ਚੱਲਿਓ ਤਾਂ ਜੋ ਮੇਰੀ ਆਵਾਜ਼ ਸਰਕਾਰ ਤੱਕ ਪਹੁੰਚ ਸਕੇ। ਅੱਜ 6 ਅਕਤੂਬਰ ਹੋ ਚੁੱਕੀ ਹੈ। 6 ਅਕਤੂਬਰ ਦੇ 1:15 ਵੱਜ ਗਿਆ ਤੇ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਸਾਹਮਣੇ ਖੇਤ ਨੇ ਤੇ ਮੇਰੇ ਇਹ ਬੰਨ ਦੇ ਪਰਲੇ ਪਾਸੇ ਸਤਲੁਜ ਹੈ ਤੇ ਆ ਮੇਰੇ ਦੇਖਦੇ ਦੇਖਦੇ ਹੁਣ ਪਾਣੀ ਆ ਪਹੀ ਤੇ ਚੜ ਗਿਆ ਤੇ ਆ 5 ਕਿੱਲੇ ਮੇਰੇ ਦੇਖਦੇ ਦੇਖਦੇ ਭਰ ਚੁੱਕੇ ਨੇ। ਸੋ ਵਹਾਅ ਤੁਸੀਂ ਦੇਖ ਲਓ ਵੀ ਕਿੰਨੀ ਤੇਜ਼ੀ ਹੈ। ਆ ਪਾਣੀ ਦੇਖ ਸਕਦੇ ਹੋ, ਇਹ ਖੇਤਾਂ ਦੇ ਵਿੱਚ ਦੀ ਦੁਬਾਰਾ ਫੇਰ ਵਗ ਰਿਹਾ, ਫੇਰ ਕਿਤੇ ਉਹੀ ਹਾਲਾਤ ਨਾ ਬਣ ਜਾਣ, ਸਰਕਾਰ ਕਿਤੇ ਸੁੱਤੀ ਨਾ ਰਹਿ ਜੇ, ਕਿਤੇ ਫੇਰ ਉਹੀ ਹਾਲਾਤਾਂ ਦੇ ਨਾਲ ਦੁਬਾਰਾ ਘਰਾਂ ਤੱਕ ਪਾਣੀ ਪਹੁੰਚੇ। ਪਤਾ ਨਹੀਂ ਇਹ ਪਾਣੀ ਆਇਆ ਮੀਂਹ ਦਾ ਜਾਂ ਜਾਣ ਬੁੱਝ ਕੇ ਪੰਜਾਬ ਦੇ ਕਿਸਾਨਾਂ ਨੂੰ ਸਤਾਇਆ ਜਾ ਰਿਹਾ, ਡੋਬਿਆ ਜਾ ਰਿਹਾ ਇਹਨਾਂ ਦੀਆਂ ਜ਼ਮੀਨਾਂ ਦੱਬਣ ਦੇ ਲਈ, ਇਹ ਹਲੇ ਤੱਕ ਸਮਝ ਨਹੀਂ ਆਇਆ। ਚਲੋ ਵਾਹਿਗੁਰੂ ਦੇਖਦਾ, ਪਰ ਪੰਜਾਬ ਦੇ ਲੋਕੋ, ਅਰਦਾਸ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਅਰਦਾਸ ਕਰੋ ਇਹਨਾਂ ਲੋਕਾਂ ਦੇ ਲਈ, ਵਾਹਿਗੁਰੂ ਨੂੰ ਕਹੋ ਕਿ ਇਹਨਾਂ ਦੀ ਇੱਕ ਫਸਲ ਤਾਂ ਖਰਾਬ ਹੋ ਹੀ ਚੁੱਕੀ ਹੈ, ਆਉਣ ਵਾਲੀਆਂ ਫਸਲਾਂ ਤਾਂ ਵਾਹਿਗੁਰੂ ਸੱਚਾ ਪਾਤਸ਼ਾਹ ਇਹਨਾਂ ਨੂੰ ਬੀਜਣ ਦਿਓ। ਆਉਣ ਵਾਲੀਆਂ ਫਸਲਾਂ ਨੂੰ ਤਾਂ ਇਹ ਬੀਜ ਸਕਣ, ਜ਼ਮੀਨਾਂ ਤਾਂ ਆਪਣੀਆਂ ਪੱਧਰੀਆਂ ਪੱਧਰੀਆਂ ਕਰ ਸਕਣ। ਪਰ ਅੱਜ 6 ਅਕਤੂਬਰ ਨੂੰ ਜਿਹੜੇ ਹਿਸਾਬ ਨਾਲ ਇੱਕੋ ਲਖਤ ਪਾਣੀ ਆਇਆ, ਇਸ ਹਿਸਾਬ ਨਾਲ ਇਹਨਾਂ ਦੀਆਂ ਵਿਚਾਰਿਆਂ ਦੀਆਂ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ ਬਾਈ ਜੀ। ਹਜੇ ਤਾਂ ਪਹਿਲਾਂ ਲਈ ਜਿਹੜੀਆਂ ਪਈਆਂ ਨੇ ਇਹ ਸੁੱਕੀਆਂ ਨਹੀਂ ਸੀ, ਹਜੇ ਤਾਂ ਇਹਨਾਂ ਦੀਆਂ ਜ਼ਮੀਨਾਂ ਵਾਹੁਣੀਆਂ ਸੀ, ਪੱਧਰ ਕਰਨੀਆਂ ਸੀ, ਪਰ ਦੁਬਾਰਾ ਫੇਰ ਆ ਦੇਖਦੇ ਦੇਖਦੇ ਤੁਸੀਂ ਦੇਖ ਸਕਦੇ ਹੋ, ਹੁਣੀ ਵੀਡੀਓ ਦਾ ਚੱਲਦੇ ਚੱਲਦੀ ਦੇਖ ਸਕਦੇ ਹੋ, ਆ ਪਾਣੀ ਹੈ ਜਿਹੜਾ ਪਈਆਂ ਦੇ ਉੱਪਰ ਦੀ ਹੋ ਚੱਲਿਆ, ਅਗਲੀਆਂ ਜ਼ਮੀਨਾਂ ਦੇ ਵਿੱਚ ਹੋ ਚੱਲਿਆ। ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਨੇ ਬਾਈ, ਇਹ ਖੇਤ ਨੇ, ਇਹ ਕੋਈ ਸਤਲੁਜ ਨਹੀਂ, ਇਹ ਖੇਤ ਨੇ। ਉਹ ਸਾਹਮਣੇ ਮੋਟਰ ਹੈ, ਸਤਲੁਜ ਦੇ ਪਰਲੇ ਪਾਸੇ ਬਹਿੰਦਾ, ਉਹ ਜਿਹੜੇ ਤੁਸੀਂ ਬੰਨ ਦੇਖ ਰਹੇ ਹੋ, ਆਹ ਮੋਟਰ ਹੈ। ਤੇ ਇਹ ਜ਼ਮੀਨਾਂ ਨੂੰ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਵਾਹੁਣਾ ਸੀ, ਵਾਹ ਕੇ ਇਹਨਾਂ ਨੂੰ ਛੱਡਣਾ ਸੀ ਤਾਂ ਜੋ ਇਹ ਸੁੱਕ ਜਾਣ, ਸੁੱਕ ਕੇ ਇਹਨਾਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕਣਕ ਬੀਜੀ ਜਾਵੇ। ਪਰ ਆਹ ਹਾਲਾਤਾਂ ਦੇ ਹਿਸਾਬ ਨਾਲ ਇਹ ਲੋਕ ਮੈਨੂੰ ਲੱਗਦਾ ਵੀ ਕਣਕ ਵੀ ਨਹੀਂ ਬੀਜ ਪਾਉਣਗੇ, ਆਹ ਹਾਲਾਤਾਂ ਦੇ ਹਿਸਾਬ ਨਾਲ।
ਸੋ ਆਪਾਂ ਦੇਖਿਆ ਕਿ ਉਹਨਾਂ ਨੇ ਆਪਣੇ ਖੇਤਾਂ ਦੇ ਹਾਲਾਤ ਦਿਖਾਏ ਆ ਕਿ ਸਾਡੇ ਖੇਤਾਂ 'ਚ ਮੁੜ ਤੋਂ ਜਿਹੜਾ ਦਰਿਆਵਾਂ ਦਾ ਪਾਣੀ ਵੜਨਾ ਸ਼ੁਰੂ ਹੋ ਗਿਆ। ਸੋ ਇਹ ਪਾਣੀ ਜਿਹੜਾ ਵੜ ਰਿਹਾ ਬਾਰਿਸ਼ ਦਾ ਵੀ ਹੋ ਸਕਦਾ ਤੇ ਇਸ ਤੋਂ ਇਲਾਵਾ ਜਿਹੜਾ ਹਿਮਾਚਲ ਦੇ ਵਿੱਚ ਬਾਰਿਸ਼ ਪੈ ਰਹੀ ਆ, ਉਹਦਾ ਪਾਣੀ ਡੈਮਾਂ ਦੇ ਰਾਹੀਂ ਜਿਹੜਾ ਦਰਿਆਵਾਂ ਨੂੰ ਆ ਰਿਹਾ। ਸੋ ਉਹ ਪਾਣੀ ਵੀ ਪੰਜਾਬ ਦੇ ਖੇਤਾਂ ਦੇ ਵਿੱਚ ਦਰਿਆਵਾਂ ਦੇ ਰਾਹੀਂ ਆਉਂਦਾ ਹੈ। ਸਫ਼ਰ ਪੰਜਾਬ ਦੇ ਲੋਕ ਕਰਦੇ ਆ, ਪੰਜਾਬ ਦੇ ਲੋਕ ਪਰੇਸ਼ਾਨੀਆਂ ਝੱਲਦੇ ਆ, ਜਿਸ ਦੇ ਕਰਕੇ ਸਰਕਾਰਾਂ ਨੂੰ ਇਹਦੇ ਲਈ ਕੋਈ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਆ। ਹੁਣ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਹਾਲਾਤ ਕੀ ਹੈ, ਸੋ ਆਪਾਂ ਤਰਨਤਾਰਨ ਦੇ ਆਸ-ਪਾਸ ਇਲਾਕਿਆਂ ਦੇ ਹਾਲਚਾਲ ਪੁੱਛਦੇ ਹਾਂ। ਸੋ ਸਾਡੇ ਨਾਲ ਮੇਰੇ ਸਹਿਯੋਗੀ ਜਿਹੜੇ ਜੰਡਿਆਲਾ ਗੁਰੂ ਤੇ ਰਮਨ ਸ਼ਰਨਜੀਤ ਸਿੰਘ ਜੀ, ਉਹ ਜੁੜ ਚੁੱਕੇ ਨੇ। ਸ਼ਰਨਜੀਤ ਜੀ, ਕੀ ਹਾਲਾਤ ਕੀ ਹੈ ਇਸ ਸਮੇਂ ਤੁਹਾਡੇ ਇਲਾਕਿਆਂ 'ਚ, ਜਿਵੇਂ ਪਾਣੀ ਬਾਰਿਸ਼ ਦੁਬਾਰਾ ਤੋਂ ਸ਼ੁਰੂ ਹੋ ਗਈ ਹੈ?
ਹਾਂਜੀ ਰੁਪਾਨਾ ਜੀ, ਸਤਿ ਸ਼੍ਰੀ ਅਕਾਲ ਜੀ।
ਚੱਲ ਜੀ।
ਹਾਂਜੀ ਸਰ, ਪਹਿਲਾਂ ਤਾਂ ਜਿੱਦਾਂ ਸਾਰਿਆਂ ਨੂੰ ਪਤਾ ਹੀ ਵੀ ਬੀਤੇ ਦਿਨੀ ਬੀਤੇ ਸਮੇਂ ਵਿੱਚ ਪਾਣੀ ਦੇ ਵਹਾਅ ਵੱਧ ਕਰਨ ਕਾਰਨ ਤੇ ਸਾਡੇ ਅਜਨਾਲੇ ਹਲਕੇ ਵਿੱਚ ਰਾਵੀ ਦਾ ਪਾਣੀ ਵੱਖ-ਵੱਖ ਪਿੰਡਾਂ ਵਿੱਚ ਆ ਗਿਆ ਸੀ, ਜਿਹੜਾ ਬਹੁਤ ਹੀ ਕਈਆਂ ਪਿੰਡਾਂ ਨੂੰ ਪ੍ਰਭਾਵਿਤ ਕੀਤਾ, ਪਰ ਬਾਅਦ ਵਿੱਚ ਪਾਣੀ ਘਟ ਗਿਆ। ਹੁਣ ਜੋ 1-2 ਦਿਨ ਪਹਿਲਾਂ ਹੋ ਗਏ, ਬਾਰਿਸ਼ ਫੇਰ ਸ਼ੁਰੂ ਹੋ ਗਈ ਆ।
ਜੀ ਜੀ।
ਉਹਦੇ ਨਾਲ ਸਰ ਪਾਣੀ ਦਾ ਵਹਾਅ ਅੱਗੇ ਨਾਲੋਂ ਮਤਲਬ ਵੀ ਤਾਂ ਫੇਰ ਪੱਧਰ ਉੱਚਾ ਹੋ ਗਿਆ। ਹਾਲੇ ਕੋਈ ਇੱਦਾਂ ਦਾ ਨੁਕਸਾਨ ਨਹੀਂ ਹੋਇਆ, ਪਰ ਪਾਣੀ ਦਾ ਪੱਧਰ ਜ਼ਿਆਦਾ ਅੱਗੇ ਹੋ ਗਿਆ।
ਸ਼ਰਨਜੀਤ ਜੀ, ਕੀ ਜਿਹੜਾ ਇਲਾਕੇ ਦੇ ਵਿੱਚ ਮੰਡੀਆਂ, ਕਿੰਨੀਆਂ ਕੁ ਮੰਡੀਆਂ ਪੈਂਦੀਆਂ ਤੁਹਾਡੇ ਆਲੇ ਦੁਆਲੇ ਜਿਹੜੀਆਂ ਪ੍ਰਭਾਵਿਤ ਹੋ ਰਹੀਆਂ?
ਜੀ, ਸਾਡੇ ਇਲਾਕੇ ਵਿੱਚ ਜੰਡਿਆਲਾ ਗੁਰੂ ਹਲਕੇ ਵਿੱਚ ਜੰਡਿਆਲਾ ਗਹਿਰੀ ਮੰਡੀ ਦੀ ਦਾਣਾ ਮੰਡੀ ਆ, ਰਈਏ ਆ, ਦਰਸਿੱਕਾ ਵਾ, ਤੇ ਇਹਦੇ ਵਿੱਚ ਵੀ ਪਾਣੀ ਜੋ ਮੀਂਹ ਦਾ ਪਾਣੀ ਹੈ, ਬਾਰਿਸ਼ ਆਈ 1-2 ਦਿਨਾਂ ਤੋਂ, ਤੇ ਕਿਤੇ ਨਾ ਕਿਤੇ ਸੀਜ਼ਨ ਦਾ ਦੌਰ ਚੱਲਦਾ ਪਿਆ ਵਾ, ਤੇ ਫਸਲਾਂ ਵੀ ਕਈਆਂ ਮੰਡੀਆਂ ਵਿੱਚ ਆਸਮਾਨ ਦੇ ਵਿੱਚ ਖੁੱਲੀਆਂ ਫਸਲਾਂ ਪਈਆਂ, ਉਹਦੇ ਚ ਮੀਂਹ ਦਾ ਪਾਣੀ ਪੈਣ ਕਰਕੇ ਝੋਨਾ ਗਿੱਲਾ ਹੋ ਗਿਆ ਵਾ, ਜਿਹਦੇ ਕਰਕੇ ਕਿਸਾਨਾਂ ਨੂੰ ਮਰਪੀ ਕਸਰ ਕਿਤੇ ਨਾ ਕਿਤੇ ਕਸਰ ਲੱਗਦੀ ਪਈ ਹੈ ਜੀ।
ਹੂੰ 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 ਕੀ ਕੀ ਲੱਗਦਾ ਕਿ ਜਿਹੜੀ ਫਸਲ ਜਦੋਂ ਬਾਰਿਸ਼ ਪਈ ਹੈ, ਕਿਸਾਨਾਂ ਦੀ ਫਸਲ ਮੰਡੀਆਂ 'ਚ ਆਈ ਹੋਈ ਸੀ?
ਜੀ ਹਾਂਜੀ।
ਤੇ ਕੀ ਖੇਤਾਂ ਦੇ ਵਿੱਚ ਫਸਲ ਖੜੀ ਹੈ ਅਜੇ ਤੱਕ ਕਿ ਜਾਂ ਸਾਰੀ ਕੱਟ ਕੇ ਫਸਲ ਮੰਡੀਆਂ 'ਚ ਆ ਗਈ?
ਨਹੀਂ, ਤਕਰੀਬਨ ਲਗਭਗ ਸਾਰੀ ਮੰਡੀਆਂ ਵਿੱਚ ਆ ਗਈ, ਕਿਤੇ ਟਾਵੀਂ ਵਿਰਲੀ ਰਹਿ ਗਈ ਆ ਜਿਹੜੀ ਆ ਝੋਨੇ ਦੀ ਵੱਖ-ਵੱਖ ਕਿਸਮਾਂ ਦੀ ਫਸਲਾਂ ਪਈਆਂ।
ਹੂੰ
ਬਾਕੀ ਦੂਜੀ ਗੱਲ ਆ ਵੀ ਝੋਨੇ ਦੀ ਫਸਲ ਕੱਟ ਕੇ ਨਾਲ ਆਲੂ, ਮਟਰ, ਸੇਮਫਲੀ ਵੀ ਉਹਨਾਂ ਦੀ ਵਾਹੀ ਮਰਪੀ ਜਿਹੜੀ ਕੀਤੀ ਆ, ਜਿਹਦੇ ਕਰਕੇ ਬੇਮੌਸਮੀ ਜਿਹੜੀ ਬਰਸਾਤ ਹੋ ਗਈ ਆ, ਉਹ ਫੇਰ ਕਿਸਾਨ ਮਰਪੀ ਡਬਲ ਆਟੇ ਦੇ ਚੱਕੀ ਦੇ ਪੁੜ ਵਿੱਚ ਡਬਲ ਪੀਸੇ ਗਏ ਆ ਜੀ।
ਅੱਛਾ ਸ਼ਰਨਜੀਤ ਜੀ, ਕਿ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਫਸਲ ਤੋਂ ਇਲਾਵਾ ਕੋਈ ਸਬਜ਼ੀਆਂ ਦੀ ਵੀ ਫਸਲ ਹੁੰਦੀ ਹੈ?
ਜੀ, ਸਬਜ਼ੀਆਂ ਵਿੱਚ ਜੀ ਜਿੱਦਾਂ ਮਟਰ ਹੋ ਗਏ ਜੀ, ਆਲੂ ਹੋ ਗਏ ਆ, ਸੇਮਫਲੀ ਆ, ਆਹ ਸਬਜ਼ੀਆਂ ਵਿੱਚ ਗਿਣੀ ਜਾਂਦੀ ਹੈ ਜੀ।
ਹੂੰ ਹੂੰ
ਸਾਡੇ ਏਰੀਏ ਦੇ ਵਿੱਚ ਆਹ ਚੀਜ਼ਾਂ ਬਹੁਤ ਮਰਪੀ ਲੋਕੀ ਮਰਪੀ ਜ਼ਿਆਦਾ ਬੀਜੀ ਜਾਂਦੀ ਆ
ਜੀ। ਅੱਛਾ, ਜਿਹੜਾ ਹੁਣ ਬਾਰਿਸ਼ ਹੋ ਰਹੀ ਆ, ਹਿਮਾਚਲ ਦਾ ਪਾਣੀ ਆ ਰਿਹਾ, ਤੁਹਾਡੇ ਨੇੜੇ ਤੋਂ ਦਰਿਆ ਕਿਹੜਾ ਕਿਹੜਾ ਦਰਿਆ ਤੁਹਾਨੂੰ ਮਾਰ ਕਰਦਾ?
ਜੀ। ਜੇ ਆਪਾਂ ਜਲੰਧਰ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਇੱਧਰ ਬਿਆਸ ਦਰਿਆ ਆ ਜਾਂਦਾ ਵਾ, ਉਹ ਲੱਗਦਾ ਵਾ।
ਹੂੰ ਹੂੰ
ਜੇ ਆਪਾਂ ਲਹਿੰਦੇ ਵੱਲ ਗੱਲ ਕਰੀਏ ਤਾਂ ਇੱਧਰ ਰਾਵੀ ਦਰਿਆ ਨਾਲ ਨਾਲ ਲੱਗਦਾ ਜੀ।
ਹੁਣ ਦੋਨਾਂ ਦਰਿਆਵਾਂ 'ਚ ਪਾਣੀ ਕਿੰਨਾ ਕੁ ਹੈ?
ਪਾਣੀ ਦਾ ਪੱਧਰ ਅੱਗੇ ਨਾਲੋਂ ਉੱਚਾ ਉੱਚਾ ਹੋਇਆ, ਪਰ ਕੋਈ ਇੰਨਾ ਕੋਈ ਜ਼ਿਆਦਾ ਵੀ ਨਹੀਂ, ਕੋਈ ਖਤਰੇ ਵਾਲਾ ਕੰਮ ਵੀ ਨਹੀਂ ਹੈਗਾ।
ਹੂੰ
ਸਾਡੇ ਜਿਹੜੇ ਡੀਸੀ ਮੈਡਮ ਨੇ ਸਾਕਸ਼ੀ ਚਾਨੀ ਅੰਮ੍ਰਿਤਸਰ ਜ਼ਿਲ੍ਹੇ ਦੇ, ਉਹਨਾਂ ਨੇ ਕੱਲ੍ਹ ਵੀ ਦੌਰਾ ਕੀਤਾ, ਪਰਸੋਂ ਵੀ ਦੌਰਾ ਕੀਤਾ ਰਾਵੀ ਦਰਿਆ ਦੇ ਨਾਲ ਨਾਲ।
ਹੂੰ ਹੂੰ
ਉੱਥੋਂ ਦੀ ਮਰਪੀ ਅਧਿਕਾਰੀਆਂ ਨੂੰ ਵੀ ਸਖਤ ਹਦਾਇਤ ਕੀਤੀ, ਜੋ ਦਿਨ ਰਾਤ ਉਹਨਾਂ ਦੀ ਡਿਊਟੀ ਲਾਈ ਆ ਵੀ ਤੁਸੀਂ ਜਨਤਾ ਦੀ ਮਾਲੀ ਰਾਖੀ ਦਾ ਧਿਆਨ।
ਅੱਛਾ ਸ਼ਰਨਜੀਤ ਜੀ, ਕੀ ਲੱਗਦਾ ਕਿ ਜਿਵੇਂ ਪਹਿਲਾਂ ਖੇਤਾਂ ਦੇ ਵਿੱਚ ਪਾਣੀ ਆਇਆ, ਖੇਤਾਂ ਕਾਫੀ ਫਸਲਾਂ ਤਬਾਹ ਹੋ ਗਈਆਂ, ਤਾਂ ਹੁਣ ਲੋਕਾਂ ਦੀ ਜ਼ਿੰਦਗੀ ਮੁੜ ਤੋਂ ਜਿਹੜੀ ਵਾਪਸੀ ਹੋਈ ਸੀ ਤਾਂ ਲੀਹਾਂ ਤੇ ਚੱਲਣ ਲੱਗੀ ਸੀ, ਕੀ ਲੱਗਦਾ ਕਿ ਇਹ ਜਿਹੜਾ ਬਾਰਿਸ਼ ਹੋ ਰਹੀ ਹੈ ਤਾਂ ਲੋਕ ਮੁੜ ਤੋਂ ਪਰੇਸ਼ਾਨੀਆਂ ਦੇ ਵਿੱਚ ਆਉਂਦੇ ਜਾ ਰਹੇ ਆ?
ਜੀ ਬਿਲਕੁਲ ਜੀ, ਜਿੱਥੇ ਆਮ ਜਨਤਾ ਮੀਂਹ ਦੇ ਪਾਣੀ ਤੋਂ ਪਰੇਸ਼ਾਨ ਹੁੰਦੀ ਪਈ, ਕਿਉਂਕਿ ਜਿਹੜੇ ਗਰੀਬ ਲੋਕ ਜਾਂ ਲੇਬਰ ਤਬਕਾ ਵਾ, ਜਿਨ੍ਹਾਂ ਦੇ ਮਤਲਬ ਵੀ ਕੱਚੀਆਂ ਛੱਤਾਂ ਵਾ, ਉਹ ਚੋਂਦੀਆਂ ਪਈਆਂ।
ਹੂੰ ਹੂੰ
ਬੀਤੇ ਮੀਂਹ ਵਿੱਚ ਬਹੁਤ ਲੋਕਾਂ ਦੇ ਲੈਂਟਰ ਚੋ ਗਏ ਸੀ, ਪਰ ਹੁਣ ਜਿਹੜੀ ਆ ਬਰਸਾਤ ਹੋਈ, ਇਹਨਾਂ ਨਾਲ ਬਾਲਿਆਂ ਦੀਆਂ ਛੱਤਾਂ, ਕੱਚੀਆਂ ਛੱਤਾਂ ਵਾ, ਉਹ ਵੀ ਚੋਂਦੀਆਂ ਪਈਆਂ ਵਾ।
ਹੂੰ
ਤੇ ਉਸ ਦੇ ਨਾਲ ਹੀ ਕਿਸਾਨ ਵੀ ਮਤਲਬ ਵੀ ਇਹਦੇ ਵਿੱਚ ਮਤਲਬ ਵੀ ਪੀਸੇ ਜਾ ਰਹੇ ਆ, ਕਿਉਂਕਿ ਇਹਦੇ ਵਿੱਚ ਜਿੱਥੇ ਖੇਤੀਬਾੜੀ ਵਿੱਚ ਖਾਦਾਂ ਬਹੁਤ ਮਹਿੰਗੀਆਂ ਪਾਈਆਂ ਜਾਂਦੀਆਂ, ਖਾਦਾਂ ਦਿੱਤੀਆਂ ਜਾਂਦੀਆਂ।
ਹੂੰ
ਇੱਥੋਂ ਤੱਕ ਕਿ ਹੁਣ ਬੀਤੇ ਦਿਨੀ ਵਿੱਚ ਦੇਖਿਆ ਗਿਆ DAP ਜਿਹੜੀ ਖਾਦ ਆ, ਜਿਹੜੀ ਮਤਲਬ ਵੀ ਆਹ ਬਲੈਕ ਵਿੱਚ ਵੀ ਆਮ ਮਤਲਬ ਵੀ ਵੇਚਣ ਨੂੰ ਮਤਲਬ ਵੀ ਦੇਖੀ ਜਾ ਰਹੀ ਸੀ।
ਚਲੋ ਚਲੋ ਸਾਜਨ ਜੀ, ਅਸੀਂ ਤੁਹਾਡੇ ਤੋਂ ਜਾਣਕਾਰੀ ਜਿਹੜੀ ਲੈਂਦੇ ਰਹਾਂਗੇ, ਤੁਸੀਂ ਜੁੜੇ ਰਹਿਣਾ ਇਦਾਂ ਹੀ। ਤੁਹਾਡਾ ਜਾਣਕਾਰੀ ਦੇਣ ਲਈ ਧੰਨਵਾਦ। ਸੋ ਸਾਡੇ ਸਹਿਯੋਗੀ ਰਾਮ ਸ਼ਰਨਜੀਤ ਜਿਹੜੇ ਜੰਡਿਆਲਾ ਗੁਰੂ, ਤਰਨਤਾਰਨ ਇਹਨਾਂ ਇਲਾਕਿਆਂ ਦੇ ਵਿੱਚੋਂ ਆਪਣੀ ਜਿਹੜੀ ਰਿਪੋਰਟ ਆ ਉਹ ਆਪਣੀ ਪੂਰੀ ਉਹਨਾਂ ਨੇ ਸਾਂਝੀ ਕੀਤੀ ਹੈ। ਖਾਸ ਕਰਕੇ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜੇ ਦਰਿਆ ਵੱਡੇ ਆ ਉਹਦੇ ਵਿੱਚ, ਜਿਨ੍ਹਾਂ ਦੇ ਵਿੱਚ ਆਪਾਂ ਰਾਵੀ ਦਰਿਆ, ਸਤਲੁਜ ਦਰਿਆ, ਬਿਆਸ ਦਰਿਆ, ਇਹ ਤਿੰਨ ਚਾਰ ਦਰਿਆ ਨੇ ਜਿਹੜੇ ਡੈਮਾਂ ਚੋਂ ਜਦੋਂ ਪਾਣੀ ਛੱਡਦੇ ਆ, ਇਹਨਾਂ ਦਰਿਆਵਾਂ ਦੇ ਵਿੱਚ ਹੀ ਪਾਣੀ ਜਿਹੜਾ ਹੈਗਾ ਆਉਂਦਾ ਤੇ ਉਹ ਪਾਣੀ ਜਦੋਂ ਛੱਡਦੇ ਆ ਤਾਂ ਉਹ ਖਾਸ ਕਰਕੇ ਸਰਹੱਦੀ ਇਲਾਕਿਆਂ 'ਚ ਮਾਰ ਕਰਦਾ ਹੈ। ਉਹ ਸਰਹੱਦੀ ਇਲਾਕੇ ਪਠਾਨਕੋਟ ਹੈ, ਹੁਸ਼ਿਆਰਪੁਰ ਹੈ, ਗੁਰਦਾਸਪੁਰ ਹੈ, ਤਰਨਤਾਰਨ ਹੈ, ਅੰਮ੍ਰਿਤਸਰ ਹੈ, ਤਾਂ ਇਸ ਤੋਂ ਇਲਾਵਾ ਹੋਰ ਫਾਜ਼ਿਲਕਾ, ਫਿਰੋਜ਼ਪੁਰ ਹੈ, ਸਾਰੇ ਸਰਹੱਦੀ ਇਲਾਕੇ ਆ। ਸੋ ਸਰਹੱਦੀ ਇਲਾਕਿਆਂ 'ਚ ਮਾਰ ਜਿਹੜੀ ਜ਼ਿਆਦਾ ਪੈ ਰਹੀ ਆ। ਆਪਾਂ ਤਰਨਤਾਰਨ ਇਲਾਕੇ ਦੀ ਪਹਿਲਾਂ ਗੱਲ ਕੀਤੀ ਆ, ਸੋ ਆਪਾਂ ਹੁਣ ਗੁਰਦਾਸਪੁਰ ਇਲਾਕੇ ਦੇ ਆਸ-ਪਾਸ ਟਾਂਡਾ ਇਲਾਕਾ ਹੋਰ ਜਿਹੜੇ ਹੈਗੇ ਆ ਉਹਨਾਂ ਦੀ ਗੱਲਬਾਤ ਕਰਦੇ ਆ। ਸਾਡੇ ਨਾਲ ਟਾਂਡਾ ਤੋਂ ਸਾਡੇ ਸਹਿਯੋਗੀ ਅਰਜੁਨ ਜੈਨ ਜੁੜ ਚੁੱਕੇ ਨੇ। ਅਰਜੁਨ ਜੈਨ, ਕਿਵੇਂ ਲੱਗਦਾ ਕਿ ਤੁਹਾਡੇ ਇਲਾਕੇ 'ਚ ਜਿਵੇਂ ਬਾਰਿਸ਼ ਪਈ ਆ ਤਾਂ ਉਹਦੇ ਨਾਲ ਕਿੰਨੀ ਕੁ ਹੁਣ ਨੁਕਸਾਨ ਜ਼ਿਆਦਾ ਹੋ ਰਿਹਾ?
ਸਰ, ਨੁਕਸਾਨ ਤੇ ਬਹੁਤ ਘੱਟ ਹੈ ਤੇ ਦੱਸਿਆ ਜਿਹੜਾ ਪਿੱਛੇ ਜਿਹੜਾ 50,000 ਰੁਪਇਆ ਪੌਂਗ ਡੈਮ ਰਾਹੀਂ ਜਿਹੜਾ ਪਾਣੀ ਛੱਡਿਆ ਗਿਆ, ਉਹਦੇ ਨਾਲ ਜਿਹੜਾ ਵਾ ਰੜਾਮੰਡ, ਟਾਲੀ, ਅਬਦੁੱਲਾਪੁਰ ਦੇ ਜਿਹੜੇ ਨੀਵੇਂ ਨੀਵੇਂ ਖੇਤਰਾਂ ਦੇ ਵਿੱਚ ਜਿਹੜਾ ਇਹ ਪਾਣੀ ਫਿਰ ਗਿਆ ਵਾ।
ਹੂੰ
ਜਿਹੜੀ ਜਾਣਕਾਰੀ ਚਰਨਜੀਤ ਸਿੰਘ ਸਿੱਧੂ ਸਰਪੰਚ ਜਿਹੜੇ ਰੜੇ ਦੇ ਨੇ, ਉਹਨਾਂ ਨੇ ਇਹ ਦਿੱਤੀ ਹੈ ਕਿ ਜਿਹੜੇ ਨੀਵੇਂ ਨੀਵੇਂ ਸਰਹੱਦੀ ਏਰੀਏ ਨੇ, ਛੋਟੇ ਛੋਟੇ ਪਿੰਡ ਨੇ, ਉਹਨਾਂ ਵਿੱਚ ਪਾਣੀ ਜਿਹੜਾ ਖੇਤਾਂ ਦੇ ਵਿੱਚ ਪਾਣੀ ਫਿਰ ਗਿਆ।
ਹੂੰ ਜੀ ਅਰਜੁਨ ਜੈਨ, ਇੱਥੇ ਜਿਹੜੇ ਤੁਹਾਡੇ ਮੰਡੀਆਂ ਕਿਹੜੀਆਂ ਕਿਹੜੀਆਂ ਪੈਂਦੀਆਂ ਜਿਹੜੀਆਂ ਬਾਰਿਸ਼ ਦੇ ਨਾਲ ਤੁਹਾਨੂੰ ਲੱਗਦਾ ਪ੍ਰਭਾਵਿਤ ਹੋਈਆਂ?
ਮੰਡੀ ਜੀ ਟਾਂਡਾ ਮੰਡੀ ਪੈਂਦੀ ਹੈ ਜੀ, ਇੱਕ ਹੋਰ ਵੀ ਇਲਾਕੇ ਮੰਡੀਆਂ ਨਾਂ ਨਹੀਂ ਪਤਾ, ਮੰਡੀਆਂ ਨੇ ਕਾਫੀ ਮੰਡੀਆਂ ਪੈਂਦੀਆਂ ਨੇ ਜੀ ਆਪਣੇ ਨਾਲ।
ਜੀ ਜੀ, ਬਾਰਿਸ਼ ਦਾ ਨੁਕਸਾਨ,
ਟੋਟਲ 7 ਮੰਡੀਆਂ ਆਪਾਂ ਟਾਂਡੇ ਨਾਲ ਲੱਗਦੀਆਂ ਜੀ।
ਜੀ ਜੀ, ਇਹ ਬਾਰਿਸ਼ ਦਾ ਨੁਕਸਾਨ ਕਿੰਨਾ ਕੁ ਖੇਤਾਂ ਦੇ ਵਿੱਚ ਕੋਈ ਹੋਇਆ ਜਾਂ ਮੰਡੀਆਂ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਨੇ?
ਮੰਡੀਆਂ ਦੇ ਵਿੱਚ ਜਿਹੜਾ ਵਾ ਆਪਣਾ ਇਸ ਟਾਈਮ ਝੋਨਾ ਸਰ ਉਹ ਓਪਨ ਪਿਆ ਹੋਇਆ ਵਾ ਤੇ ਉਹਦੇ ਨਾਲ ਨੁਕਸਾਨ ਹੈ
ਤੇ ਜਿਹੜਾ ਤੁਹਾਡੇ ਕੋਲੋਂ ਦਰਿਆ ਸਤਲੁਜ ਨਿਕਲ ਰਿਹਾ, ਦਰਿਆ ਜਿਹੜਾ ਬਿਆਸ ਦਰਿਆ ਤੁਹਾਡੇ ਕੋਲੋਂ ਦੀ ਬਿਲਕੁਲ ਨਾਲ ਦੀ ਨਿਕਲਦਾ, ਤਾਂ ਉਹਦੇ 'ਚ ਹੁਣ ਪਾਣੀ ਇਸ ਟਾਈਮ ਕਿੰਨਾ ਕੁ ਹੈ?
ਜੀ।
ਇਸ ਟਾਈਮ ਤੇ ਸਰ ਪਹਿਲੇ ਵਾਲੇ ਲੈਵਲ ਤੋਂ ਘੱਟ ਹੈ। ਜੋ ਪਹਿਲੇ ਜਦੋਂ ਪਾਣੀ ਜ਼ਿਆਦਾ ਸੀ, ਉਹ ਉਸ ਲੈਵਲ ਤੋਂ ਘੱਟ ਹੈ।
ਪਾਣੀ ਖੇਤਾਂ ਦੇ ਵਿੱਚ ਆਇਆ ਬਾਹਰ ਕਿ ਨਹੀਂ?
ਨਹੀਂ।
ਜੀ, ਆਸ-ਪਾਸ ਕਿਸੇ ਵੀ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪਾਣੀ ਹਜੇ ਬਾਹਰ ਨਹੀਂ ਆਉਂਦਾ ਦਿਸ ਰਿਹਾ ਕਿਤੇ?
ਨਹੀਂ ਸਰ, ਸਿਰਫ ਤੁਹਾਨੂੰ ਜਿਹੜੇ ਪਿੰਡ ਪਹਿਲੇ ਮੈਂ ਦੱਸ ਚੁੱਕਾ, ਜਿਹੜੇ ਛੋਟੇ ਛੋਟੇ ਪਿੰਡ ਰੜਾਮੰਡ, ਟਾਹਲੀ, ਅਬਦੁੱਲਾਪੁਰ ਦੇ ਜਿਹੜੇ ਨੀਵੇਂ ਨੀਵੇਂ ਖੇਤਰਾਂ 'ਚ ਪਾਣੀ ਜਿਹੜੇ ਆ, ਉਹ ਖੇਤਰਾਂ ਦੇ ਵਿੱਚ ਘੁੰਮ ਗਿਆ ਪਾਣੀ।
ਹੂੰ ਹੂੰ ਚਲੋ, ਤਾਂ ਪਾਣੀ ਹੁਣ ਵੱਧਦਾ ਜਾ ਰਿਹਾ ਜਾਂ ਘਟਦਾ ਜਾ ਰਿਹਾ, ਪਹਿਲਾਂ ਨਾਲੋਂ ਫਰਕ ਹੈ ਕੋਈ?
ਪਹਿਲੇ ਨਾਲੋਂ ਫਰਕ ਹੈ, ਘਟਿਆ ਵੀ ਹੈ ਤੇ ਕਹਿ ਵੀ ਨਹੀਂ ਸਕਦੇ ਵਧਿਆ ਵੀ ਹੈ।
ਚਲੋ ਠੀਕ ਹੈ ਅਰਜੁਨ ਜੈਨ ਜੀ। ਸੋ ਅਰਜੁਨ ਜੈਨ ਜਿਨ੍ਹਾਂ ਨੇ ਟਾਂਡਾ ਗੁਰਦਾਸਪੁਰ ਇਲਾਕੇ ਦੀ ਜਾਣਕਾਰੀ ਦਿੱਤੀ ਹੈ ਕਿ ਕੌਣ ਜਿਹੜੇ ਨੀਵੇਂ ਇਲਾਕੇ ਆ, ਛੋਟੇ ਛੋਟੇ ਪਿੰਡ ਆ, ਆਪਾਂ ਨੂੰ ਡੇਰੇ ਵੀ ਕਹਿ ਲੈਂਦੇ ਆ, ਢਾਣੀਆਂ ਵੀ ਕਹਿ ਲੈਂਦੇ ਆ, ਉਹਨਾਂ ਇਲਾਕੇ ਦੇ ਜਿਹੜੇ ਲੋਕ ਬਿਲਕੁਲ ਦਰਿਆ ਦੇ ਕੰਢੇ ਬੈਠੇ ਹੁੰਦੇ ਨੇ, ਉਹਨਾਂ ਦੇ ਉੱਥੇ ਖੇਤ ਨੇ, ਛੋਟੇ ਛੋਟੇ ਖੇਤ ਹੁੰਦੇ ਆ, ਤਾਂ ਉਹਨਾਂ ਦੇ ਵਿੱਚ ਪਾਣੀ ਜਿਹੜਾ ਹੁਣ ਮੁੜ ਤੋਂ ਡੈਮਾਂ ਤੋਂ ਛੱਡਿਆ ਗਿਆ ਕਿਉਂਕਿ ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ। ਇਸ ਕਰਕੇ ਸਰਕਾਰ ਦੀ, ਪ੍ਰਸ਼ਾਸਨ ਦੀ ਮਜਬੂਰੀ ਬਣ ਗਈ ਕਿ ਪਾਣੀ ਛੱਡਣਾ ਪਏਗਾ। ਪਾਣੀ ਛੱਡਿਆ, ਮੁੜ ਤੋਂ ਦਰਿਆਵਾਂ 'ਚ ਆਇਆ, ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਦੁਬਾਰਾ ਮੁੜ ਤੋਂ ਜਿਹੜਾ ਉਹ ਖੇਤਾਂ ਦੇ ਵਿੱਚ ਘੁੰਮ ਗਿਆ। ਪਰ ਲੋਕਾਂ ਦਾ ਨੁਕਸਾਨ ਹੋਇਆ, ਉਹ ਪਹਿਲਾਂ ਵੀ ਹੋਇਆ, ਹੁਣ ਫੇਰ ਬਾਰਿਸ਼ ਨਾਲ ਵੀ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਨਹੀਂ ਗਿਆ ਉੱਥੇ ਬਾਰਿਸ਼ ਨੁਕਸਾਨ ਲਗਾਤਾਰ ਕਰ ਰਹੀ ਹੈ, ਚਾਹੇ ਉਹ ਸਬਜ਼ੀਆਂ ਹੋਣ, ਚਾਹੇ ਉਹ ਮੰਡੀਆਂ 'ਚ ਪਿਆ ਝੋਨਾ ਹੋਵੇ ਤੇ ਚਾਹੇ ਉਹ ਝੋਨਾ ਖੇਤਾਂ 'ਚ ਖੜਾ ਹੋਵੇ, ਨੁਕਸਾਨ ਲੋਕਾਂ ਦਾ ਲਗਾਤਾਰ ਹੋ ਰਿਹਾ, ਨੁਕਸਾਨ ਪਹਿਲਾਂ ਵੀ ਹੋਇਆ। ਸੋ ਹੁਣ ਲਗਾਤਾਰ ਜਿਹੜੀ ਇਹ ਬਾਰਿਸ਼ ਹੈ ਪਿਛਲੇ 3-4 ਦਿਨ ਤੋਂ ਹੋ ਰਹੀ ਹੈ, ਪਰ ਇਹ ਬਹੁਤਾ ਜ਼ਿਆਦਾ ਬਾਰਿਸ਼ ਨਹੀਂ ਚੱਲਣ ਵਾਲੀ ਕਿਉਂਕਿ ਮੌਸਮ ਬਦਲਦਾ ਹੈ, ਸਰਦੀ ਆਉਣ ਵਾਲੀ ਹੈ ਤੇ ਹੁਣ ਵੀ ਜਿਹੜਾ ਮੌਸਮ ਵਿੱਚ ਕਾਫੀ ਫਰਕ ਪੈਂਦਾ ਨਜ਼ਰ ਆ ਰਿਹਾ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.